ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਨੂੰ ਪਤਾ ਵੀ ਜਿਹੜਾ ਇਹ ਗੁਰੂ ਘਰ ਆ ਜਿਹੜਾ ਇਹ ਸੋਨੂੰ ਪਿੰਡ ਬ੍ਰਾਹਮਣ ਮਾਜਰਾ ਤੋਂ ਪੰਜਾਬ ਦੇ ਵਿੱਚ ਇੱਕੋ ਇੱਕ ਪਿੰਡ ਆ ਜਿਹਦੇ ਵਿੱਚ ਹਰੇਕ ਪਿੰਡਾਂ ਦੇ ਵਿੱਚ ਦੋ ਦੋ ਚਾਰ ਚਾਰ ਗੁਰੂ ਘਰ ਹੈਗੇ ਨੇ ਲਗਭਗ, ਪਰ ਪੰਜਾਬ ਦੇ ਵਿੱਚ ਇੱਕੋ ਹੀ ਪਿੰਡ ਆ, ਉਹ ਹੈਗਾ ਬ੍ਰਾਹਮਣ ਮਾਜਰਾ, ਜਿੱਥੇ ਗੁਰੂ ਘਰ ਹੈ ਨਹੀਂ ਸੀ। ਪਰ ਪਿਛਲੇ ਸਾਲ ਸੰਗਤ ਦੇ ਸਹਿਯੋਗ ਨਾਲ ਜਿਹੜਾ ਗੁਰੂ ਘਰ ਦੀ ਉਸਾਰੀ ਆ ਜਿਹੜੀ, ਉਹਦਾ ਨੀਂਹ ਪੱਥਰ ਰੱਖਿਆ ਗਿਆ, ਨਿਸ਼ਾਨ ਸਾਹਿਬ ਲਾਏ ਗਏ ਤੇ ਸਾਡੇ ਨਾਲ ਪਿੰਡ ਬ੍ਰਾਹਮਣ ਮਾਜਰਾ ਦੀ ਸੰਗਤ ਜੁੜੀ ਹੋਈਆਂ ਨੇ। ਅੱਜ ਤੁਹਾਨੂੰ ਪਤਾ ਵੀ ਸੰਗਰਾਂਦ ਦਾ ਦਿਹਾੜਾ ਸੀ, ਪਰ ਸੋਨੇ ਸੋਚਿਆ ਵੀ ਇੱਕ ਵੀਡੀਓ ਪਾਈ ਜਾਵੇ। ਜਿਹੜੀਆਂ ਆਲੇ ਦਾਲੇ ਦੀਆਂ ਪਿੰਡਾਂ ਦੀਆਂ ਸੰਗਤਾਂ ਨੇ, ਜਿਵੇਂ ਸਾਡੇ ਬਰਾਸ, ਸਿਹਾਲ, ਆਲੇ ਦੁਆਲੇ ਪਿੰਡ ਨੇ ਜਿਹੜੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਇੱਕ ਵੀ ਇਸ ਗੁਰੂ ਘਰ ਬਣਾਉਣ ਦੇ ਵਿੱਚ ਸਾਡਾ ਤੇ ਵੱਧ ਚੜ੍ਹ ਕੇ ਪਿੰਡ ਬ੍ਰਾਹਮਣ ਮਾਜਰਾ ਸਹਿਯੋਗ ਕਰੋ। ਸਾਡੇ ਨਾਲ ਇੱਕ ਪਾਠੀ ਜੀ ਨੇ ਪਿੰਡ ਸਿਹਾਲ ਤੋਂ, ਉਹ ਅੱਜ ਸੰਗਰਾਂਦ ਤੇ ਅਰਦਾਸ ਬੇਨਤੀ ਕਰਨ ਆਏ ਸੀ ਤੇ ਬਾਬਾ ਜੀ ਨੂੰ ਪੁੱਛਦੇ ਹਾਂ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀਆਂ ਸੰਗਤਾਂ ਨੂੰ ਬਹੁਤ ਬਹੁਤ ਹੀ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅਸੀਂ ਸੱਦਾ ਦਿੰਦੇ ਹਾਂ। ਜਿਹੜੀਆਂ ਇਲਾਕੇ ਦੀਆਂ ਸੰਗਤਾਂ ਨੇ ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਦੇ ਨਾਲ ਇਹ ਇੱਕੋ ਇੱਕੋ ਪਿੰਡ ਹੈ ਜਿਹੜਾ ਪਿੰਡ ਬ੍ਰਾਹਮਣ ਮਾਜਰਾ, ਜ਼ਿਲ੍ਹਾ ਪਟਿਆਲਾ ਦੇ ਵਿੱਚ ਪਿੰਡ ਹੈ, ਇੱਥੇ ਗੁਰੂ ਘਰ ਬਣਾਇਆ ਜਾਵੇ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਨਿਸ਼ਾਨ ਸਾਹਿਬ ਲਾਇਆ ਹੈ, ਅਸੀਂ ਸੇਵਾ ਕੀਤੀ ਹੈ ਪਿੰਡ ਸਿਹਾਲ ਤੋਂ ਆਪਣੇ ਗੁਰਦੁਆਰਾ ਸਾਹਿਬ। ਜਿੰਨੇ ਵੀ ਇਲਾਕੇ ਦੇ ਪਿੰਡ ਨੇ ਸਾਰਿਆਂ ਦਾ ਸਹਿਯੋਗ ਹੋਣਾ ਚਾਹੀਦਾ ਹੈ। ਵੱਧ ਤੋਂ ਵੱਧ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਸਾਥ ਦਿਓ। ਭਾਈ ਬਾਬਾ ਜੀਵਨ ਸਿੰਘ ਜੀ ਤੇ ਭਾਈ ਸੰਗਤ ਸਿੰਘ ਜੀ ਦੇ ਨਾਂ ਤੇ ਗੁਰਦੁਆਰਾ ਸਾਹਿਬ ਬਣਿਆ ਹੈ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਇੱਕ ਬਾਈ ਜੋਨੀ ਪੈਂਟਰ ਜੀ ਜੁੜੇ ਨੇ, ਇਹਨਾਂ ਨੂੰ ਵੀ ਬਾਈ ਨੂੰ ਪੁੱਛਦੇ ਆ ਵੀ ਇਲਾਕੇ ਦੀਆਂ ਸੰਗਤਾਂ ਨੇ ਜਿਹੜਾ ਨਾ ਵੀ ਉਹਨਾਂ ਦਾ ਸਹਿਯੋਗ ਕਿਸ ਤਰ੍ਹਾਂ ਦਾ ਪਾਲੇ। ਹਾਂਜੀ ਵੀਰੇ।
ਅਸੀਂ ਤਾਂ ਜੀ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਜੋ ਨੇੜੇ ਨੇੜੇ ਪਿੰਡ ਨੇ, ਖੇੜੀ, ਸਿਹਾਲ, ਬੁਜਰਕ, ਬਰਾਸ, ਵੀ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਜੀ, ਇਹ ਹੈਗਾ ਬਹੁਤ ਵੱਡਾ ਕੰਮ ਆਪਣਾ ਗੁਰਦੁਆਰਾ ਬਣਾਉਣ ਦਾ, ਪਰ ਇਹ ਇੱਕ ਸਾਲ ਹੋ ਗਿਆ ਅਧੂਰਾ ਹੀ ਆ, ਅਧੂਰੇ ਕਹਿ ਸਕਦੇ ਹਾਂ। ਸਾਡੇ ਪਿੰਡ ਦੇ ਵਿੱਚ ਮਤਲਬ ਕਿ ਅਜੇ ਇੰਨੀ ਜਾਣਕਾਰੀ ਨਹੀਂ ਹੈਗੀ ਇਸ ਧਰਮ ਬਾਰੇ, ਕਿਉਂਕਿ ਗੁਰੂ ਘਰ ਹੈ ਨਹੀਂ ਸੀ। ਪਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਸਹਿਯੋਗ ਕਰਨਗੇ।
ਬਾਈ ਜੀ, ਜਦੋਂ ਮਹਾਰਾਜ ਪ੍ਰਕਾਸ਼ ਕਰਾਉਣਾ ਪੈਂਦਾ ਸੀ ਜਾਂ ਕਿਸੇ ਦੁੱਖ ਮੁਸੀਬਤ ਜਾਂ ਵਿਆਹ ਸ਼ਾਦੀ ਦੇ ਵਿੱਚ ਦੇਖੀਏ, ਜਿਹੜੇ ਮਹਾਰਾਜ ਜੀ ਲੈ ਕੇ ਆਉਂਦੇ ਸੀ ਉਹ ਕਿਹੜੀ ਕਿਹੜੀ?
ਹਾਂਜੀ, ਉਹ ਬਹੁਤ ਦਿੱਕਤ ਆਉਂਦੀ ਆ ਸੀ ਸਾਨੂੰ।
ਹਾਂਜੀ।
ਜਿਵੇਂ ਜਾਂ ਘੱਗੇ ਜਾਣਾ ਪੈਂਦਾ ਸੀ, ਖੇੜੀ, ਬਰਾਸ, ਨੇੜੇ ਨੇੜੇ ਪਿੰਡਾਂ ਤੋਂ ਲੈ ਕੇ ਆਉਣਾ ਪੈਂਦਾ ਸੀ। ਸਾਨੂੰ ਬੜੀ ਦਿੱਕਤ ਆਉਂਦੀ ਸੀ। ਕਈ ਵਾਰੀ ਬਾਰਿਸ਼ ਦਾ ਟਾਈਮ ਵੀ ਹੁੰਦਾ ਸੀ, ਉਸ ਟਾਈਮਾਂ 'ਚ ਬੜੀਆਂ ਦਿੱਕਤ ਆਈਆਂ ਨੇ ਵਿਆਹ ਸ਼ਾਦੀ 'ਚ ਜਾਂ ਕੋਈ ਮਰਗਤ ਹੁੰਦੀ ਸੀ, ਉਦੋਂ ਬਹੁਤ ਦਿੱਕਤ ਆਉਂਦੀ ਸੀ।
ਤੇ
ਵਾਹਿਗੁਰੂ ਦਾ ਸ਼ੁਕਰ ਆ ਵੀ ਹੁਣ ਸਾਡੇ ਪਿੰਡ ਗੁਰੂ ਘਰ ਦਾ ਮਤਲਬ ਕਿ ਨੀਂਹ ਪੱਥਰ ਰੱਖਿਆ ਗਿਆ, ਹੁਣ ਇਹ ਸ਼ੁਰੂ ਆ ਕੰਮ ਜੀ।
ਇਹਦੀ ਵੀ ਮੰਨ ਕੇ ਚੱਲੋ ਵੀ ਇਹਦੀ ਸੇਵਾ ਬਣ ਜੇ ਤੇ ਨਿਸ਼ਾਨ ਸਾਹਿਬ ਤਾਂ ਲੱਗੀ ਗਏ, ਵੀ ਇੱਕ ਦਰਬਾਰ ਸਾਹਿਬ ਬਣ ਕੇ ਉਰੇ ਮਹਾਰਾਜ ਜਿਹੜਾ ਪ੍ਰਕਾਸ਼ ਹੋ ਜਾਏ।
ਹਾਂਜੀ ਹਾਂਜੀ, ਬਿਲਕੁਲ ਜੀ। ਮਹਾਰਾਜ ਜੀ ਦੀ ਬੀੜ ਆਵੇ ਇੱਥੇ ਤਾਂ ਸਾਰੇ ਮੱਥਾ ਟੇਕਣ ਸਵੇਰੇ, ਬਹੁਤ ਵਧੀਆ ਲੱਗਦਾ। ਹੁਣ ਵੈਸੇ ਸਾਡੇ ਪਿੰਡ ਦੇ ਨੇ ਮਾਤਾ ਭੈਣਾਂ ਆਉਂਦੀਆਂ ਨੇ ਤੇ ਪਾਠ ਵੀ ਕਰਦੀਆਂ ਨੇ। ਪਹਿਲਾਂ ਇਹ ਕੁਝ ਨਹੀਂ ਸੀ, ਬਿਲਕੁਲ ਵੀ ਨਹੀਂ ਸੀ, ਤੇ ਹੁਣ ਬਹੁਤ ਵਧੀਆ ਲੱਗਦਾ ਗਾ। ਜੇ ਆਪਣਾ ਉਸਾਰੀ ਵੀ ਹੋਰ ਹੋ ਜੇ ਤਾਂ ਜ਼ਿਆਦਾ ਵਧੀਆ ਹੋ ਜਾਊਗਾ ਜੀ।
ਜਗ੍ਹਾ ਲਗਭਗ ਹੋਊਗੀ ਬਾਈ ਕਿੱਲੇ, ਅੱਧੇ ਕਿੱਲੇ ਦੇ ਨੇੜੇ ਤੇੜੇ ਹੋਊਗੀ ਜਗ੍ਹਾ, ਨਹੀਂ?
ਕਿੱਲਾ ਡੇਢ ਕਿੱਲਾ ਜਗ੍ਹਾ ਹੈਗੀ ਆ ਜੀ।
ਠੀਕ ਆ, ਧੰਨਵਾਦ ਜੀ ਬਾਈ।
ਬਾਕੀ ਇਹ ਵੀ ਹੈ ਜੀ, ਜਿੰਨੇ ਵੀ ਸੰਗਤਾਂ ਪਹੁੰਚੀਆਂ ਨੇ ਹੱਥ।